ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਬੇਨਤੀ ਹੈ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਪਹਿਲਾਂ ਬਹਿ ਪਾਇਸ਼ ਪੜ੍ਹ ਲਈਏ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਜੀ ਮਹਾਰਾਜ ਜਿਹੜੇ ਉਹ ਵੱਖਰੇ ਹਨ ਤੇ ਜਿਨ੍ਹਾਂ ਦਾ ਗੁਰਬਾਣੀ ਦੇ ਵਿੱਚ ਜ਼ਿਕਰ ਆ ਧੰਨਾ ਜੱਟ ਵਾਲਮੀਕ ਮਟਵਾਰਾ ਉਹ ઋષਿ ਵਾਲਮੀਕ ਜੀ ਜਿਹੜੇ ਹੋਏ ਨੇ ਉਹ ਵੱਖਰੇ ਪਹਿਲਾਂ ਇਹ ਜਿਹੜਾ ਆਪਾਂ ਵੱਖਰਾ ਵੱਖਰਾ ਰੱਖੀਏ ਕਿਉਂਕਿ ਜਦੋਂ ਇਹ ਜਿਹੜੇ ਸਾਡੇ ਵੀਰ ਨੇ ਉਪ ਬਗਵਾਨ ਬਾਲਮੀਕ ਜੀ ਨੂੰ ਜਿਹੜੇ ਬੋਵੇ ਬਾ ਅਖਰ ਦੇ ਨਾਲ ਨੇ ਤੇ ਬੱਬੇ ਵਾਲੇ ਬਾਲਮੀਕ ਰਿਸ਼ੀ ਦੇ ਨਾਲ ਅਸਲਾ ਦਿੰਦੇ ਆ ਉਦੋਂ ਬੜੀ ਦਿੱਕਤ ਆਉਂਦੀ ਹੈ ਉਸ ਕਰਕੇ ਆ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਹੀ ਹੈ ਜਦੇ ਵਿੱਚ ਕਵੀਸ਼ਰ ਸੁਖਬੀਰ ਸਿੰਘ ਜੀ ਜਿੰਨਾ ਵੱਲੋਂ ਉਹ ਪਾਈ ਗੁਰਦਾਸ ਜੀ ਦੀ ਜਿਹੜੀ ਪਨ ਪੌੜੀ ਹੈ ਉਹਨਾਂ ਵੀ ਬਾਤ ਦੀ ਉਹਦੇ ਵਿੱਚ ਰਿਸ਼ੀ ਜਿਹੜੇ ਬਾਲਮੀਕ ਉਹਨਾਂ ਦਾ ਜ਼ਿਕਰ ਕੀਤਾ ਹੈ ਕਿ ਉਹਨਾਂ ਦਾ ਜੀਵਨ ਕਿੱਦਾਂ ਬਦਲਿਆ ਜਦੋਂ ਵੀ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਦੀ ਉਹ ਮਾਨਸਰੂਪ ਹਨ ਤੇ ਜਿਹੜੇ ਰਿਸ਼ੀ ਵਾਲਮੀਕ ਦੀ ਹਨ ਉਹਨਾਂ ਦੇ ਜੀਵਨ ਬਦਲਣ ਬਾਅਦ ਆਮ ਆਪਾਂ ਨੂੰ ਸਾਧੀਆਂ ਦੇ ਵਿੱਚ ਮਿਲਦਾ ਹੈ ਸੋ ਮੈਂ ਤੇ ਬੇਨਤੀ ਕਰੂੰਗਾ ਉਹ ਪਿਛਲੀ ਪੁਰਾਣੇ ਸਮੇਂ ਦੀ ਜਿਹੜੀ ਵੀਡੀਓ ਹੈ ਜੇ ਮੇਰੇ ਵੀਰਾਂ ਭਰਾਵਾਂ ਨੂੰ ਉਹਦੇ ਤੇ ਤਰਾਜ ਹੋਇਆ ਹੈ ਤੇ ਸਰਬੀਰ ਸਿੰਘ ਕਮਿਸ਼ਨਰ ਵੱਲੋਂ ਜਿਹੜੀ ਆ ਉਹ ਆਪਣੀ ਮਾਫੀ ਵੀ ਮੰਗੀ ਗਈ ਹੈ ਤੇ ਉਹ ਬੰਦ ਤੋਂ ਵੀ ਮਾਫੀ ਮੰਗ ਰਿਹਾ ਅਸੀਂ ਬਾਹਰੋਂ ਬਾਹਰੋਂ ਕਰਕੇ ਸਾ ਉਹ ਉਹਨੇ ਸਾਡੇ ਕੋਲ ਆਉਣਾ ਸੀ ਆ ਕੇ ਮਾਫੀ ਮੰਗਣੀ ਤੇ ਇੰਦਰ ਆਸਾਮ ਦੇ ਵਿੱਚ ਹੁਣ ਕਰਕੇ ਦੁਗਰਾਬਾਰਾ ਪੂਰ ਤੇ ਗੱਲ ਹੋਈ ਹੈ ਇਸ ਕਰਕੇ ਮੈਂ ਸਾਰੇ ਆਪਣੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਇਹ ਮਸਲਾ ਵਾ ਇਹਨੂੰ ਪਹਿਲਾਂ ਤੁਸੀਂ ਜੇ ਦਾਸ ਦੇ ਨਾਲ ਵਿਚਾਰ ਕਰ ਲਿਆ ਕਰੋ ਤੇ ਸੁਖਵੀਰ ਸਿੰਘ ਕਮਿਸ਼ਨ ਦੇ ਪੰਚ ਤੋਂ ਕੌਮ ਤੋਂ ਮਾਫੀ ਮੰਗੀ ਆ ਅੱਗੇ ਤੋਂ ਕੋਈ ਵੀ ਇਹ ਜਿਹੜੀ ਵੀਡੀਓ ਆਜਾ ਕੋਈ ਨਹੀਂ ਪਾਏਗਾ ਉਹ ਦਾਦ ਗੁਰਮਾਰਾ ਜਿਹੜੀ ਵੀਡੀਓ ਵੀ ਨਹੀਂ ਤੁਹਾਨੂੰ ਨਾਲ ਹੀ ਜਾਰੀ ਕਰ ਦਿੱਤੀ ਜਾਊਗੀ ਇਸ ਕਰਕੇ ਉਹ ਪੰਥ ਦਾ ਕਮਿਸ਼ਨ ਰਿਹਾ ਬੱਚਾ ਵਾ ਬੱਚਾ ਜਾਣ ਕਿਸ ਨੂੰ ਆ ਪੀਤਾ ਜਾਵੇ ਵਾਇਰਸ ਟੀਕਾ ਖਾਲਸਾ ਵਾਇਰਸ ਜਿੱਕੀ ਫਤਿਹ